ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਗੋਲੀ ਚੱਲਦੀ ਗਈ ਇਤਿਹਾਸਕ ਨਾਵਲ ਜੋ ਆਪ ਜੀ ਨਾਲ ਸਾਂਝ ਪਾ ਰਹੇ ਹਾਂ, ਜੋ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ, ਜਿਸ ਵਿੱਚ ਬੱਬਰਾਂ ਦੀ ਵਿਥਿਆ ਲਿਖੀ ਗਈ ਹੈ ਕਿ ਕਿੱਦਾਂ ਉਹਨਾਂ ਨੇ ਜ਼ੁਲਮ ਖਿਲਾਫ ਆਪਣੀ ਆਵਾਜ਼ ਬੁਲੰਦ ਕੀਤੀ ਔਰ ਆਪਣੀਆਂ ਜਾਨਾਂ ਵਾਰ ਕੇ ਕਿੱਦਾਂ ਜ਼ਾਲਮ ਸਰਕਾਰ ਨਾਲ ਮੱਥਾ ਲਾਇਆ ਔਰ ਆਉਣ ਵਾਲੀ ਨੌਜਵਾਨੀ ਲਈ ਪ੍ਰੇਰਨਾ ਸਰੋਤ ਬਣੇ ਔਰ ਜ਼ਾਲਮ ਸਰਕਾਰਾਂ ਨੂੰ ਵਾਹਣੇ ਪਾਈ ਰੱਖਿਆ। ਸਾਡਾ ਇਤਿਹਾਸ ਇਹ ਜੋ ਆਪ ਜੀ ਨਾਲ ਸਾਂਝਾ ਕਰ ਰਹੇ ਹਾਂ, ਇਹਦੀਆਂ ਲੜੀਆਂ ਜੋੜਨ ਲਈ, ਪਿਛਲੇ ਇਤਿਹਾਸ ਸੁਣਨ ਲਈ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਪੁਰਾਣੀਆਂ ਵੀਡੀਓ ਸੁਣ ਸਕਦੇ ਹੋ, ਲੜੀ ਜੋੜ ਸਕਦੇ ਹੋ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਕਰਨਾ ਔਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਜਾਂ ਤਾਂ ਜੋ ਸਾਡਾ ਇਹ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ ਅਤੇ ਉਹਨਾਂ ਨੂੰ ਪਤਾ ਲੱਗ ਸਕੇ ਸਾਡੇ ਯੋਧੇ ਸੂਰਮਿਆਂ ਬਾਰੇ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਸਰਦਾਰ ਕਿਸ਼ਨ ਸਿੰਘ ਅਣਥੱਕ ਵਰਕਰ ਸੀ। ਉਹ ਰਾਤ ਦਿਨ ਆਪਣੇ ਉਦੇਸ਼ ਨੂੰ ਪੂਰਾ ਕਰਨ ਵਿੱਚ ਰੁੱਝਾ ਰਹਿੰਦਾ। ਪੰਜਾਬ ਪੁਲਿਸ ਨੇ ਭਾਰੀ ਇਨਾਮ ਉਸ ਦੀ ਗ੍ਰਿਫਤਾਰੀ ਦਾ ਰੱਖਿਆ ਸੀ। ਪੁਲਿਸ ਨੰਬਰਦਾਰ ਤੇ ਝੋਲੀ ਚੁੱਕ ਰਾਤ ਦਿਨ ਸੂਹਾਂ ਕੱਢਦੇ ਰਹਿੰਦੇ ਸਨ, ਉਹ ਕਿੱਥੇ ਮਿਲੇਗਾ, ਕਿੱਥੇ ਹੋਏਗਾ, ਜੇ ਫੜਿਆ ਗਿਆ ਤਾਂ ਸਾਡਾ ਸਿਤਾਰਾ ਚਮਕ ਪਏਗਾ, ਮੁਰੱਬੇ ਮਿਲਣਗੇ, ਨਗਦ ਇਨਾਮ ਮਿਲੇਗਾ, ਖਿਤਾਬ ਮਿਲਣਗੇ ਅਤੇ ਰਾਜ ਦਰਬਾਰ ਵਿੱਚ ਚੌਧਰ ਚੱਲੇਗੀ। ਇਉਂ ਸੋਚਦੇ ਦੁਸ਼ਮਣ ਮੂੰਹ ਵਿੱਚੋਂ ਲਾਲਾਂ ਸੁੱਟਦੇ ਸਨ। ਪਰ ਸਰਦਾਰ ਕਿਸ਼ਨ ਸਿੰਘ ਨੂੰ ਫੜਨਾ ਸੌਖਾ ਨਹੀਂ ਸੀ। ਉਹ ਜਲਸੇ ਵਿੱਚ ਤਕਰੀਰ ਕਰਦਾ ਕਰਦਾ ਹੀ ਇੱਕਦਮ ਛਾਈ ਮਈ ਹੋ ਜਾਂਦਾ ਸੀ। ਪੁਲਿਸ ਵਾਲੇ ਮੂੰਹ ਚੁੱਕ ਕੇ ਦੇਖਦੇ ਤੇ ਹੱਥ ਮਲਦੇ ਰਹਿ ਜਾਂਦੇ ਸਨ। ਸਰਦਾਰ ਕਿਸ਼ਨ ਸਿੰਘ ਦਾ ਜਨਮ ਜਲੰਧਰ ਦੇ ਪਿੰਡ ਵੜਿੰਗ ਜਾਂ ਵਿਣਿੰਗ ਵਿੱਚ ਹੋਇਆ। ਸਕੂਲ ਵਿੱਚ ਪੜ੍ਹੇ ਸਨ। ਪੜ੍ਹਾਈ ਤੋਂ ਵਿਹਲਿਆਂ ਹੋ ਕੇ ਪੈਂਤੀ ਨੰਬਰ ਸਿੱਖ ਰਸਾਲਾ ਵਿੱਚ ਭਰਤੀ ਹੋ ਗਏ ਸਨ। ਫੌਜ ਵਿੱਚ ਰਹਿੰਦਿਆਂ ਇਹਨਾਂ ਦੀ ਰਾਜਸੀ ਸੂਝ-ਬੂਝ ਇੰਨੀ ਵਧੀ ਕਿ ਅੰਗਰੇਜ਼ੀ ਸਾਮਰਾਜ ਦੀ ਗੁਲਾਮੀ ਨੂੰ ਬਹੁਤ ਬੁਰੀ ਤਰ੍ਹਾਂ ਅਨੁਭਵ ਕਰਨ ਲੱਗ ਪਏ। ਅੰਗਰੇਜ਼ੀ ਸਾਮਰਾਜ ਵਿਰੁੱਧ ਬਾਹਰ ਜਾ ਕੇ ਲੜਾਂਗੇ, ਮਰਾਂਗੇ। ਆਜ਼ਾਦ ਕੌਮ ਨੂੰ ਗੁਲਾਮ ਕਰਾ ਕੇ ਆਪਣੀ ਗੁਲਾਮੀ ਦੇ ਸੰਗਲ ਆਪ ਪੱਕਿਆਂ ਕਰਨਾ ਕਿੱਧਰ ਦੀ ਅਕਲ ਹੈ? ਵਿਦੇਸ਼ੀ ਨੌਕਰਸ਼ਾਹੀ ਉਹਨਾਂ 'ਤੇ ਜ਼ੁਲਮ ਕਰ ਰਹੀ ਹੈ, ਜਿਹੜੇ ਵਤਨ ਦੇ ਪ੍ਰੇਮੀ ਸਨ। ਮੈਂ ਨੌਕਰੀ ਕਿਉਂ ਕਰਾਂ? ਤੇਰ੍ਹਾਂ ਰੁਪਏ ਮੁੱਲ ਮੇਰੀ ਕੀਮਤ ਜਾਣਦਾ ਹੈ। ਅਜਿਹੇ ਖਿਆਲ ਇੱਕ ਦਿਨ ਉਸਦੇ ਮਨ ਵਿੱਚ ਆਏ। ਉਸ ਨੇ ਨੌਕਰੀ ਛੱਡ ਦਿੱਤੀ। ਉਸ ਸਮੇਂ ਦੇਸ਼ ਵਿੱਚ ਨਾ ਮਿਲਵਰਤਨ ਅਤੇ ਅਕਾਲੀ ਗੁਰਦੁਆਰਾ ਸੁਧਾਰ ਲਹਿਰ ਚੱਲ ਰਹੀ ਸੀ। ਉਸ ਨੇ ਗੁਰੂ ਕੇ ਬਾਗ ਵਿੱਚ ਲਾਠੀਆਂ ਪੈਂਦੀਆਂ ਦੇਖੀਆਂ, ਨਰਾਦਰੀ ਹੁੰਦੀ ਤੱਕੀ ਤੇ ਨਨਕਾਣਾ ਸਾਹਿਬ ਦੇ ਸਾਕੇ 'ਚ ਸਿੰਘ ਸ਼ਹੀਦ ਹੁੰਦੇ ਸੁਣੇ ਤੇ ਦੇਖੇ ਤਾਂ ਲਹੂ ਉੱਬਲ ਪਿਆ।
ਉਸੇ ਤਰ੍ਹਾਂ ਉੱਬਲਿਆ ਜਿਵੇਂ ਜਵਾਲਾਮੁਖੀ ਪਰਬਤਾਂ ਵਿੱਚੋਂ ਲਾਵਾ ਫੁੱਟਦਾ ਹੈ। ਇੱਕ ਦਿਨ ਉਸ ਨੇ ਮਨ ਹੀ ਮਨ ਵਿੱਚ ਫ਼ੈਸਲਾ ਕੀਤਾ, ਲੋਹੇ ਨਾਲ ਲੋਹਾ ਲੜੇ, ਇੱਟ ਚੁੱਕਦੇ ਨੂੰ ਪੱਥਰ ਮਾਰਿਆ ਜਾਏ ਤਾਂ ਕੁਝ ਸੁਧਾਰ ਹੁੰਦਾ ਹੈ। ਰਾਜਸੀ ਸ਼ਕਤੀ ਹਥਿਆਰਾਂ ਆਸਰੇ ਜਿਉਂਦੀ ਹੈ ਤੇ ਹਥਿਆਰਾਂ ਨਾਲ ਹੀ ਮਰਦੀ ਹੈ। ਸ਼ਾਂਤਮਈ ਸੱਤਿਆਗ੍ਰਹਿ ਨਾਲ ਸੁਤੰਤਰਤਾ ਛੇਤੀ ਨਹੀਂ ਮਿਲਣੀ। ਸ਼ੇਰ, ਮਗਰਮੱਛ ਤੇ ਬਘਿਆੜ ਅੱਗੇ ਹੱਥ ਜੋੜਨ ਨਾਲ ਜਾਨ ਨਹੀਂ ਬਚਦੀ। ਬੱਸ ਉਸੇ ਦਿਨ ਆਪਣੇ ਸਾਥੀਆਂ ਅੱਗੇ ਵਿਚਾਰ ਰੱਖੇ। ਉਹਨਾਂ ਨੂੰ ਮਜਬੂਰ ਕੀਤਾ ਤੇ ਚੱਕਰਵਰਤੀ ਦਲ ਨਾਮ ਦੀ ਜਥੇਬੰਦੀ ਕਾਇਮ ਕੀਤੀ। ਉਹ ਜਥੇਬੰਦੀ ਬਦਲ ਕੇ ਬੱਬਰ ਅਕਾਲੀ ਦਲ ਦਾ ਰੂਪ ਧਾਰਨ ਕਰ ਗਈ, ਜਿਸ ਦੀਆਂ ਧੁੰਮਾਂ ਲੰਡਨ ਤੱਕ ਪੈ ਗਈਆਂ। ਬਰਤਾਨਵੀ ਸਾਮਰਾਜ ਕੰਬ ਗਿਆ। ਅੰਗਰੇਜ਼ ਮਾਵਾਂ ਪੰਜਾਬ ਵਿੱਚ ਰਹਿਣ ਵਾਲੇ ਅੰਗਰੇਜ਼ਾਂ ਦੀ ਸੁੱਖ ਮੰਗਣ ਲੱਗੀਆਂ। ਉਹਨਾਂ ਲਈ ਸਰਦਾਰ ਕਿਸ਼ਨ ਸਿੰਘ ਇੱਕ ਭਿਆਨਕ ਹਊਆ ਸੀ। ਸਰਦਾਰ ਕਿਸ਼ਨ ਸਿੰਘ ਦਿਆਲਪੁਰੇ, ਜਿਹੜਾ ਹਮੀਰੇ ਤੇ ਕਰਤਾਰਪੁਰ ਦੇ ਨੇੜੇ ਜੀ. ਟੀ. ਰੋਡ ਉੱਤੇ ਕਪੂਰਥਲਾ ਰਿਆਸਤ ਵਿੱਚ ਹੈ, ਦੀ ਜੂਹ ਵਿੱਚ ਬੈਠਾ ਸੀ। ਕੁਝ ਸਾਥੀਆਂ ਨਾਲ ਸਨ। ਉਹ ਡਾਕੂ ਵਰਿਆਮ ਸਿੰਘ ਦੀ ਉਡੀਕ ਕਰ ਰਹੇ ਸਨ। ਸ਼ਮਸ਼ੇਰ ਡਾਕੂ ਦੀ ਪ੍ਰੇਰਨਾ ਨਾਲ ਵਰਿਆਮ ਸਿੰਘ ਆਪਣੇ ਸਾਥੀਆਂ ਸਮੇਤ ਹਾਜ਼ਰ ਹੋਇਆ, ਉਸੇ ਤਰ੍ਹਾਂ ਜਿਵੇਂ ਕੋਈ ਦੋਸ਼ੀ ਕਿਸੇ ਦੇ ਸਨਮੁਖ ਪੇਸ਼ ਹੁੰਦਾ ਹੈ। ਉਸ ਦੇ ਨਾਲ ਨਿਹਾਲੋ ਸੀ, ਡਰੀ ਉਧਰੀ ਅਤੇ ਬਿਮਾਰ। ਉਹ ਸੁਸ਼ੀਲ ਤੇ ਸਾਊ ਕੰਨਿਆ ਸੀ। ਜਿਉਂ ਹੀ ਓਪਰਿਆਂ ਬੰਦਿਆਂ ਦੇ ਹੱਥ ਆਈ, ਡਰ ਤੇ ਗ਼ਮ ਨਾਲ ਗਸ਼ਾਂ ਖਾਣ ਲੱਗੀ। ਉਸ ਦੀ ਜਵਾਨੀ ਤੇ ਸੁੰਦਰਤਾ ਵਰਿਆਮ ਸਿੰਘ ਨੂੰ ਭਾਈ। ਉਸ ਨੇ ਮਨ ਹੀ ਮਨ ਵਿੱਚ ਉਸ ਨੂੰ ਆਪਣੀ ਬਣਾਉਣ ਦਾ ਖ਼ਿਆਲ ਕੀਤਾ, ਜਿਸ ਕਰਕੇ ਉਸ ਨੇ ਨਿਹਾਲੋ ਵੱਲ ਨਾ ਤੱਕਿਆ, ਇਸ ਖ਼ਿਆਲ ਨਾਲ ਕਿ ਧੱਕਾ ਕੀਤਾ ਤਾਂ ਸ਼ਰਮ ਦੇ ਡਰ ਨਾਲ ਮਰ ਨਾ ਜਾਏ। ਉਸ ਦਾ ਇਸਤਰੀ ਧਰਮ ਬਚਿਆ ਰਿਹਾ। ਉਹ ਦਿਨੋਂ-ਦਿਨ ਬਿਮਾਰ ਹੁੰਦੀ ਗਈ। ਸ਼ਾਇਦ ਰੱਬ ਨੇ ਇਉਂ ਹੀ ਉਸ ਦੀ ਲਾਜ ਰੱਖੀ, ਜਿਵੇਂ ਬੱਤੀ ਦੰਦਾਂ ਵਿੱਚ ਜੀਭ ਵੱਜਦੀ ਹੈ। "ਅੱਛਾ, ਤੇ ਇਹ ਹੈ ਵਰਿਆਮ ਸਿੰਘ ਡਾਕੂ?" ਸਰਦਾਰ ਕਿਸ਼ਨ ਸਿੰਘ ਨੇ ਪੁੱਛਿਆ। "ਹਾਂ ਜੀ, ਮੈਂ ਹਾਂ। ਪਹਿਲਾਂ ਫ਼ੌਜੀ ਸਾਂ ਤੇ ਹੁਣ ਡਾਕੂ।" "ਛੋਟੇ ਵੀਰ, ਤੂੰ ਭੁੱਲ ਗਿਐਂ? ਕਰਾਹੇ ਤੁਰਿਆਂ ਭੁੱਲਾਂ ਕੀਤੀਆਂ।" "ਕੋਈ ਡਰ ਨਹੀਂ, ਬੰਦਾ ਭੁੱਲ ਸਕਦਾ ਹੈ। ਭੁੱਲਣਹਾਰ ਜੁ ਹੋਇਆ। ਹੁਣ ਵੀ ਸਿੱਧੇ ਰਾਹ ਵੱਲ ਮੁੜ ਪਿਆ, ਚੰਗਾ ਹੋਇਆ। ਅੱਛਾ, ਇਹ ਲੜਕੀ ਹੈ ਨਿਹਾਲੋ?" ਸਰਦਾਰ ਕਿਸ਼ਨ ਸਿੰਘ ਨੇ ਵਰਿਆਮ ਦੇ ਮੋਢੇ 'ਤੇ ਹੱਥ ਰੱਖ ਕੇ ਸੁਰੀਲੀ ਤੇ ਪਿਆਰ ਭਿੱਜੀ ਬੋਲੀ ਵਿੱਚ ਉਸ ਨੂੰ ਆਖਿਆ ਤੇ ਨਿਗਾਹ ਚੁੱਕ ਕੇ ਨਿਹਾਲੋ ਵੱਲ ਤੱਕਿਆ। ਉਹ ਡਰੀ ਤੇ ਸਹਿਮੀ ਖਲੋਤੀ ਸੀ। "ਇਸ ਦੀ ਜ਼ਿੰਦਗੀ ਤਾਂ ਨਸ਼ਟ ਨਹੀਂ ਕੀਤੀ?" ਸਰਦਾਰ ਕਿਸ਼ਨ ਸਿੰਘ ਨੇ ਪੁੱਛਿਆ। "ਵਾਹਿਗੁਰੂ ਨੇ ਮਿਹਰ ਕੀਤੀ, ਕੋਈ ਭਾਣਾ ਨਹੀਂ ਵਰਤਾਇਆ। ਮੈਂ ਕੁਝ ਨਹੀਂ ਕਿਹਾ, ਪਰ ਇਹ ਬਿਮਾਰ ਹੋ ਗਈ।" "ਤੇ ਮੰਗੋ?" "ਮੰਗੋ ਉਸ ਪਿੰਡ ਦੇ ਸ਼ਾਮੇ ਅਮਲੀ ਕੋਲ ਹੈ। ਉਸ ਨੇ ਅਸਾਂ ਨੂੰ ਆਦਮਪੁਰ ਖੜ੍ਹਿਆ ਸੀ।
ਘਰ ਦੱਸੇ ਤੇ ਡਾਕਾ ਮਰਵਾਇਆ। ਉਸ ਨੇ ਆਖਿਆ ਸੀ ਦੋਹਾਂ ਨੂੰ ਚੁੱਕ ਲਓ। ਉਹ ਕਿੱਥੇ ਹੈ? ਉਹ ਉਹ ਰਾਮਪੁਰ ਹੋਏਗਾ। ਸ਼ਾਇਦ ਉਹ ਪਿੰਡ ਨਹੀਂ ਜਾਏਗਾ। ਉਹ ਡਰਦਾ ਏ, ਬੰਦਾ ਭੈੜਾ ਤੇ ਪੁਲਿਸ ਦਾ ਏ। ਤੂੰ ਬੜਾ ਮਾੜਾ ਕੀਤਾ। ਇਹ ਡਾਕੂ ਮਾੜਾ ਚੰਗਾ ਨਹੀਂ ਦੇਖਦਾ। ਹੁਣ? ਜੋ ਹੁਕਮ ਕਰੋ। ਤੁਸੀਂ ਮੇਰੇ ਅਫ਼ਸਰ ਤੇ ਮੈਂ ਸੇਵਕ ਸਿਪਾਹੀ। ਗੋਰੇ ਰਾਜ ਨੂੰ ਪਲਟਣਾ ਹੈ। ਝੋਲੀ ਚੁੱਕ ਦੇਸ਼ ਨਾਲ ਗੱਦਾਰੀ ਕਰ ਰਹੇ ਹਨ। ਪਹਿਲਾਂ ਇਹਨਾਂ ਨੂੰ ਸੁਧਾਰਨਾ ਹੈ ਤੇ ਫਿਰ ਗੋਰਿਆਂ ਨੂੰ। ਗਿਣਤੀ ਵਧ ਰਹੀ ਹੈ। ਸਾਡੀ ਮਾਇਆ ਤੇ ਹਥਿਆਰ ਆ ਰਹੇ ਨੇ। ਤਕੜਾ ਹੋ। ਚੋਰੀ ਡਾਕਾ ਤੇ ਆਪਣੇ ਭਰਾਵਾਂ ਨੂੰ ਲੁੱਟਣ ਮਾਰਨ ਦੀ ਬਾਨ ਛੱਡ ਕੇ ਹਰ ਇੱਕ ਨੌਜਵਾਨ ਨੂੰ ਦੇਸ਼ ਸੇਵਾ ਕਰਨੀ ਚਾਹੀਦੀ ਹੈ। ਕੀਮਤੀ ਜਵਾਨੀ ਐਵੇਂ ਨਹੀਂ ਗਵਾਉਣੀ ਚਾਹੀਦੀ। ਡਾਕੂ ਦਾ ਜੀਵਨ ਉਸੇ ਤਰ੍ਹਾਂ ਹੈ ਜਿਵੇਂ ਧੋਬੀ ਦਾ ਕੁੱਤਾ, ਉਹ ਨਾ ਘਰ ਦਾ ਨਾ ਘਾਟ ਦਾ। ਲੋਕ ਗਾਲ੍ਹਾਂ ਕੱਢਦੇ ਤੇ ਵੱਧ ਅਸੀਸਾਂ ਦਿੰਦੇ ਹਨ ਤੇ ਜਾਂ ਸਰਕਾਰ ਗੋਲੀ ਮਾਰ ਦਿੰਦੀ ਹੈ ਜਾਂ ਜੇਲ੍ਹ ਵਿੱਚ ਸੁੱਟ ਕੇ ਜਵਾਨੀ ਗਾਲ ਦਿੰਦੀ ਹੈ। ਮੋਏ ਡਾਕੂ ਦਾ ਕੌਡੀ ਮੁੱਲ ਨਹੀਂ ਪੈਂਦਾ। ਦੇਸ਼ ਵਾਸਤੇ, ਕੌਮ ਅਤੇ ਧਰਮ ਵਾਸਤੇ ਕੋਈ ਮਰੇ ਤਾਂ ਲੋਕ ਯਾਦ ਕਰਦੇ ਹਨ, ਜਸ ਕਰਦੇ ਹਨ। ਸਤਿਗੁਰਾਂ ਦੇ ਚਾਰੇ ਲਾਲ ਵਾਰੇ ਸਿੰਘ ਸ਼ਹੀਦੀਆਂ ਪਾਉਂਦੇ ਰਹੇ। ਅੱਜ ਅਸੀਂ ਉਹਨਾਂ ਦੀ ਯਾਦ ਵਿੱਚ ਮੇਲੇ ਲਾਉਂਦੇ ਹਾਂ। ਕੀ ਕਦੇ ਕਿਸੇ ਡਾਕੂ ਦੀ ਵੀ ਸਮਾਧ ਬਣਾਈ ਹੈ? ਡਾਕੂ ਨੂੰ ਚੇਤੇ ਕੀਤਾ ਹੈ? ਸਰਦਾਰ ਜੀ, ਬੱਸ ਅੱਗੇ ਸੇਵਾ ਦੱਸੋ, ਹੁਕਮ ਕਰੋ। ਪਿੱਛੇ ਜੋ ਬੀਤੀ ਸੋ ਹੋਈ। ਮੇਰੇ ਨਾਲ ਰਹੋ, ਝੋਲੀ ਚੁੱਕਾਂ ਨੂੰ ਸੋਧਣਾ ਹੈ। ਸਰਦਾਰ ਕਿਸ਼ਨ ਸਿੰਘ ਨੇ ਨਿਹਾਲੋ ਵੱਲ ਵੇਖਿਆ ਅਤੇ ਉਸ ਨੂੰ ਆਖਿਆ, ਬੇਟੀ, ਆ ਹੌਸਲਾ ਕਰ। ਵਾਹਿਗੁਰੂ ਨੇ ਤੇਰਾ ਧਰਮ ਰੱਖਿਆ, ਹੁਣ ਤੈਨੂੰ ਕੋਈ ਡਰ ਨਹੀਂ। ਅੱਜ ਤਰਕਾਲਾਂ ਨੂੰ ਰਾਮ ਸਿੰਘ ਤੇ ਧਰਮ ਸਿੰਘ ਤੈਨੂੰ ਘਰ ਛੱਡ ਆਉਣਗੇ। ਤੂੰ ਉਹਨਾਂ ਨੂੰ ਜਾਣਦੀ ਹੈਂ? ਆਹੋ, ਨਿਹਾਲੋ ਨੇ ਉੱਤਰ ਦਿੱਤਾ। ਰਾਮ ਸਿੰਘ ਸਰਦਾਰ ਕਿਸ਼ਨ ਸਿੰਘ ਦੇ ਕੋਲ ਹੀ ਖਲੋਤਾ ਸੀ। ਬੇਟੀ, ਤੂੰ ਵਰਿਆਮ ਸਿੰਘ ਨੂੰ ਮਾਫ਼ ਕਰ ਦੇ, ਇਹ ਤੇਰਾ ਵੀਰ ਏ। ਨਿਹਾਲੋ ਨੇ ਸਰਦਾਰ ਕਿਸ਼ਨ ਸਿੰਘ ਤੇ ਵਰਿਆਮ ਸਿੰਘ ਵੱਲ ਵੇਖਿਆ। ਉਸ ਦਾ ਜੀਅ ਇੱਕ ਵਾਰ ਫਿਰ ਭਰ ਆਇਆ। ਉਹ ਬੋਲ ਨਾ ਸਕੀ। ਉਸ ਦੀਆਂ ਭੁੱਬਾਂ ਨਿਕਲ ਗਈਆਂ ਤੇ ਸਰਦਾਰ ਕਿਸ਼ਨ ਸਿੰਘ ਨੇ ਆਪਣੇ ਨੇੜੇ ਕਰ ਸਿਰ ਤੇ ਪਿਆਰ ਦੇ ਕੇ ਚੁੱਪ ਕਰਾਉਣ ਦਾ ਯਤਨ ਕੀਤਾ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਈਆਂ ਹੋਣਗੀਆਂ। ਨਾਦਾਨ ਜਿਹਾ ਸੇਵਕ ਜਾਣ ਕੇ ਮਾਫ ਕਰਨਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ ਸੁਣ ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।